ਕਮੇਟੀ ਵਾਲਿਆਂ ਨੂੰ ਮੈਂ ਥੋੜ੍ਹਾ ਜਿਹਾ ਕਹੂੰਗਾ ਵੀ ਹੁਣ ਥੋੜ੍ਹਾ ਜਿਹਾ ਹਿੰਮਤ ਮਾਰੋ। ਇੱਕ ਤਾਂ ਪਾਣੀ ਦਾ ਜਿਹੜਾ ਪ੍ਰਬੰਧ ਆ ਉਹ ਜ਼ਰੂਰੀ ਆ ਖਿਡਾਰੀਆਂ ਵਾਸਤੇ। ਜਿਹੜਾ ਪਾਣੀ ਉਹ ਮੰਗਵਾ ਦਿਓ।
ਓਏ ਆ ਜਾ।
ਸੋ
ਆਇਆ ਵੀ ਤੇ ਇੱਧਰ, ਇੱਧਰ ਆਇਆ।
ਸਾਡਾ ਵੀਰ ਸੁੱਖਾ, ਪੰਜਵਾਂ ਸ਼ਾਨਦਾਰ ਟੂਰਨਾਮੈਂਟ ਮੰਡੀ ਨਿਹਾਲ ਸਿੰਘ ਵਾਲਾ ਦੀ ਦਾਣਾ ਮੰਡੀ ਵਿੱਚ ਖੇਡਿਆ ਜਾ ਰਿਹਾ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡਾ ਵੀਰ ਸੁੱਖ, ਇਸ ਦੇ ਦੁਆਰਾ ਜੋ ਰੀਬਨ ਕੱਟ ਸਰਮਨੀ ਕੀਤੀ ਗਈ ਆ ਤੇ ਮੈਚ ਦੀ ਸ਼ੁਰੂਆਤ ਆ, ਜੋ ਟੂਰਨਾਮੈਂਟ ਦੀਆਂ ਸ਼ੁਰੂਆਤਾਂ ਕਰਵਾਈਆਂ ਗਈਆਂ। ਸੁੱਖੇ ਵੀਰ ਦਾ ਇੱਥੇ ਪਹੁੰਚਣ ਤੇ ਸਮੁੱਚੀ ਕਮੇਟੀ ਨਗਰ ਵੱਲੋਂ ਜੀ ਆਇਆਂ ਆਖਦੇ ਆ ਤੇ ਤਹਿ ਦਿਲੋਂ ਧੰਨਵਾਦ ਕਰਦੇ ਆ। ਉਧਰੋਂ ਸਾਡਾ ਵੀਰ ਲੱਖਾ ਧੂੜਕਟ, ਲੱਖਾ ਆਪਣੀ ਪੂਰੀ ਪ੍ਰੈਸ ਦੇ ਨਾਲ ਪਹੁੰਚਿਆ ਇੱਥੇ। ਚੈਨਲ ਆਪਣੇ ਨੂੰ ਲੈ ਕੇ, ਪੰਜਾਬੀ ਰੌਣਕ ਮੇਲਾ ਚੈਨਲ ਚੱਲ ਰਿਹਾ ਜੋ। ਅਸੀਂ ਲੱਖੇ ਦਾ ਬਹੁਤ ਧੰਨਵਾਦ ਕਰਦੇ ਆ। ਜੋ ਇੱਥੋਂ ਦਾ ਮੈਚ ਆ, ਜੋ ਇੱਥੋਂ ਦਾ ਆਨੰਦ ਆ, ਉਹ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਅੱਜ ਨਿਹਾਲ ਸਿੰਘ ਵਾਲੇ ਦੀ ਮੰਡੀ ਤੋਂ live ਦਿਖਾਇਆ ਜਾਣਾ। ਸੋ ਲੱਖੇ ਦਾ ਬਹੁਤ ਬਹੁਤ ਧੰਨਵਾਦ ਆ।
ਪ੍ਰਸਾਦ ਲਈ ਨਾ ਕੱਟ ਕੇ ਪਾਈ ਚੰਗੋ, ਇਹ ਰਹਿਣ ਦੇ, ਇਹ ਵਧੀਆ ਨਹੀਂ ਲੱਗਦਾ।
live ਆ ਵੀਰੇ, live.
ਚੱਲੀ ਆ।
ਆਹ ਦੇ ਲਾ, ਚੱਲੀ ਜਾਣਾ। ਬੜਾ ਚੈਨਲ ਖੋਲੀ, ਚੈਨਲ ਖੋਲੀ ਆਪਣਾ।
ਮੈਨੂੰ ਸਬਸਕ੍ਰਾਈਬ ਨਹੀਂ ਤੂੰ।
ਖੋਲੀ ਵੀ live ਸਹੀ ਹੁੰਦਾ ਯਾਰ, ਤੂੰ ਖੜਾ। ਮੈਂ ਪੋਸਟਰ ਲਾਇਆ ਸੀਗਾ ਮੂਹਰੇ ਯਾਰ, ਪਤਾ ਨਹੀਂ ਹੋਇਆ ਕਿ ਨਹੀਂ ਹੋਇਆ, ਪੋਸਟਰ ਲੱਗੇ ਕਿ ਨਹੀਂ ਲੱਗੇ।
ਪੰਜਾਬੀ ਰੌਣਕ ਮੇਲਾ ਲਿੰਕ ਭੇਜੀਂ।
ਘੱਲ ਦਿੰਦੇ, ਘੱਲ ਦਿੰਦੇ। ਬੜੀ ਮਾੜਾ ਜਿਹਾ live ਹੱਥ ਨਾਲ।
ਹਰੇਕ ਮੈਚ 'ਚ 10 ਗੱਭਾਂ ਹੋਣਗੀਆਂ। ਜੇ ਕੋਈ ਗੱਭ ਵਧਾਉਣੀ ਘਟਾਉਣੀ ਹੋਈ ਤਾਂ ਕਮੇਟੀ ਦਾ ਫੈਸਲਾ, ਜੋ ਵੀ ਕਮੇਟੀ ਕਰੂਗੀ, ਉਹਨੂੰ ਸਰ ਮੱਥੇ ਮੰਨਿਆ ਜਾਊਗਾ।
ਉਧਰੋਂ ਬਿੱਲਾ ਵੀ ਸਾਡਾ ਵੀਰ ਬੁਰਸ਼ ਤੇ ਪੱਕੀ ਡਿਊਟੀ ਹੈ। ਓਏ ਅੱਜ ਆਇਓ, ਚੱਲੀ ਜਾਂਦਾ। ਸਬਸਕ੍ਰਾਈਬ ਕਰਤਾ?
ਨਹੀਂ ਕੀਤਾ।
ਉਹ ਆਪਣੀ ਐਂਟਰੀ ਜ਼ਰੂਰ ਯਕੀਨੀ ਬਣਾਉਣ।
ਚੈਨਲ ਕੱਢ ਲਓ ਭਾਈ।
ਪੰਜਵਾਂ।
ਉਹ ਗੱਟਾ ਸਾਈਡ ਤੇ ਕਰ ਲੈ।
ਕੱਢ ਲਿਆ, ਪਾ ਦੇ ਸਾਰਿਆਂ ਨੂੰ।
ਵਧੀਆ ਬਣਾ ਦਿਓ ਬਾਜਾ ਓਏ, ਬੁਰਸ਼ ਲਾ ਕੇ।
ਹੋਈ ਜਾਂਦਾ live.
ਸਾਈਡ ਤੇ ਹੋਣ ਲੈ।
ਵੀਰੇ, ਗੱਭਾਂ ਕਿੰਨੇ ਕਿੰਨੇ ਆ?
ਵੀਰੇ, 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 ਲਾਈਨ ਤੋਂ ਬਾਹਰ ਕੱਢਦੇ ਕਿ ਲਾਈਨ ਤੋਂ ਅੰਦਰ ਕੱਢਣਾ ਵਾ?
ਨਹੀਂ, ਨਹੀਂ, ਉਹ ਜੋ ਕੱਢ ਦੇ, ਕੋਈ ਗੱਲ ਨਹੀਂ। ਹਾਂ, ਚੱਲ।
ਲੈ ਲੈ, ਕੰਮ ਬਣ ਗਿਆ ਪੱਕਾ ਹੀ।
ਕਿੰਨੇ ਸਕੋਰ ਮੰਗੇ ਬਾਈ? ਕਿੰਨੇ ਸਕੋਰ ਮੰਗ ਲਏ? ਦੋ ਗੱਭਾਂ 40, ਦੋ ਗੱਭਾਂ 40।
ਇੱਕ ਗੱਭ 40 ਸਕੋਰ।
ਦੋ ਗੱਭਾਂ।
ਦੋ ਗੱਭਾਂ। ਵੀਰੇ, ਭਵਾਨੀਗੜ੍ਹ ਵਾਲਿਓ, ਉਹ ਗੈਂਡੇ, ਐ ਨੂੰ ਹੋ ਜਾਓ ਮਾੜਾ ਜਿਹਾ ਡੀ ਲਾਈਨ, ਉਹਦੇ ਮਗਰਲੇ ਪਾਸੇ ਆ ਜਾਓ ਵੀਰ ਬੰਦਾ, ਜਾਂ ਇੱਥੇ ਦਰੀਆਂ ਵਿਛਾ ਕੇ ਥੱਲੇ ਚੌਂਕੜੀਆਂ ਮਾਰ ਕੇ ਬਹਿ ਜਾਓ। ਬਹੁਤ ਵਧੀਆ ਮਨਿੰਦਰ ਦੁਆਰਾ ਸਕੋਰ ਆ। ਲੁਧਿਆਣਾ ਢੰਡਾਰੀ ਦੇ ਗਰੁੱਪ ਵਿੱਚ ਜਮ੍ਹਾਂ ਕਰਦੇ ਹੋਏ। ਚਲੋ ਜੀ, ਲੱਖੇ ਤੀਜੀ ਗੱਭ ਚੌਥੀ, ਬੋਲ ਦਿਆ ਕਰੋ।
ਇੱਕ ਗੱਭ 40 ਸਕੋਰ।
ਹਰਮਨ। ਹਾਂਜੀ। ਬੋਲ ਦਿਆ ਕਰੋ ਵੀਰੇ। ਜਿਹੜੀਆਂ ਟੀਮਾਂ ਨਵੀਆਂ ਪਹੁੰਚ ਚੁੱਕੀਆਂ, ਉਹ ਟੀਮਾਂ ਆਪਣੀ ਐਂਟਰੀ ਜ਼ਰੂਰ ਕਰਵਾ ਲਓ। ਬੋਲ ਦਿਆ ਕਰੋ ਸਕੋਰ ਵੀਰੇ। ਬਹੁਤ ਧੰਨਵਾਦ ਕਰਦੇ ਆ ਸਾਡੇ ਵੀਰ ਲੱਖੇ ਦਾ। ਇੱਕ ਚੈਨਲ ਆਪਾਂ ਗੁੱਲੀ ਡੰਡੇ ਵਾਸਤੇ ਸਪੈਸ਼ਲ ਲਾਈਵ ਕਰਨ ਵਾਸਤੇ ਬਣਾ ਲਿਆ, ਪੰਜਾਬੀ ਰੌਣਕ ਮੇਲਾ @the dot। ਉਸ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਦਾ ਬਟਨ ਨੱਪ ਕੇ ਉਹਦੇ ਨਾਲ ਜ਼ਰੂਰ ਜੁੜੋ। ਜਿਹੜਾ ਲੱਖੇ ਨੇ ਚੈਨਲ ਬਣਾਇਆ, ਇਹ ਆਪਣਾ ਸਪੈਸ਼ਲ ਗੁੱਲੀ ਡੰਡੇ ਵਾਸਤੇ ਆ। ਵੱਧ ਤੋਂ ਵੱਧ ਇਹਨੂੰ ਫਾਲੋ ਕਰੋ।
ਲੈ ਵੀ ਗੱਭਰੂ, ਫੀਤਾ ਲੱਗ ਚੁੱਕਿਆ ਇਧਰ ਲੁਧਿਆਣੇ ਦੀ ਧਰਤੀ ਦਾ। ਕਹਿੰਦੇ ਉਸਤਾਦ, ਇਧਰ ਫੀਤਾ ਲੱਗ ਗਿਆ, ਪਰ ਮੈਨੂੰ ਲੱਗਦਾ ਕਿੱਥੇ ਗੱਲ ਬਣੂਗੀ।
ਫੀਤਾ ਲੱਗ ਗਿਆ।
ਕਾਕੇ ਬਾਈ, ਇੱਧਰ ਨੂੰ ਆ ਜਾਓ ਮਾੜੀ, ਮੈਨੂੰ ਕਲੀਅਰ ਨਾ, ਕਿਉਂਕਿ ਪ੍ਰੋਬਲਮ ਆ ਤੇ ਮੈਨੂੰ
ਉਸਤਾਦ ਲੋਕ। ਨਿਹਾਲ ਸਿੰਘ ਵਾਲੇ ਦਾ ਕੱਪ ਆ। ਲੈ ਬਾਈ, ਦੂਜਾ ਫੀਤਾ ਆ ਲੱਗ ਗਿਆ।
ਕਿਉਂਕਿ ਕਮੇਟੀ ਦੇ ਜਿਹੜੇ ਬੱਚੇ ਆ, ਉਹ ਵੀ ਆਪਣੇ
ਸਵਾਦ ਹੈ ਖੇਡ gulli danda. ਐਨ ਕਹਿੰਦੇ ਸਿਰਾ ਹੋ ਰਿਹਾ ਅੱਜ, ਸਿਰਾ ਸਿਰਾ ਹੋ ਗਿਆ ਬਾਈ ਸਕੋਰ ਮੈਨੂੰ ਲੱਗਦਾ। ਠੀਕ ਹੈ, ਇੱਕ ਗੱਭ 70। ਸਿਰੇ ਦਾ ਕੱਪ ਖੇਡਿਆ ਜਾ ਰਿਹਾ ਹੈ ਕਹਿੰਦੇ ਅੱਜ ਨਿਹਾਲ ਸਿੰਘ ਵਾਲੇ ਦੀ ਧਰਤੀ ਤੇ। ਐਨ ਕਹਿੰਦੇ ਬੱਲੇ ਬੱਲੇ ਹੋਇਆ ਪਿਆ ਹੈ।
170 ਜੀ।
ਇੱਕ ਗੱਭ ਤੇ 70 ਸਕੋਰ ਮਾਰੇ ਬਾਈ ਸਾਡੇ ਲੁਧਿਆਣੇ ਵਾਲੇ ਨੇ।
170। ਜਿਹੜੀਆਂ ਟੀਮਾਂ ਪਹੁੰਚ ਚੁੱਕੀਆਂ ਨਵੀਆਂ, ਉਹ ਆਪਣੀ ਐਂਟਰੀ ਕਰਵਾ ਲਓ।
ਆਊਟ।
ਇੱਕ ਗੱਭ ਆਊਟ।
ਜੋ ਵੀ ਫਾਈਨਲ ਕਲੀਅਰ ਦੇ ਦਿਓ। ਜੇ ਮਾੜਾ ਟੱਚ ਹੋਇਆ, ਆਊਟ ਦੇ ਦਿਓ। ਆਪਣੇ ਬੰਦੇ ਭਲੇ, ਠੀਕ ਹੈ। ਇੱਕ ਗੱਭਾ ਕਿੰਨੇ ਦੇ? ਚਾਰ ਤੇ ਪੰਜ ਹੋਈ ਆ। ਇੱਕ ਗੱਭੇ ਤੇ ਦੋ, ਦੋ, ਚਾਰ, ਪੰਜ ਗੱਭਾ ਹੋਈਆਂ। ਪੰਜ ਗੱਭਾ ਰਹਿ ਗਿਆ।
ਔਰ ਸਿਰੇ ਦਾ ਸ਼ਾਟ।
ਹਾਂਜੀ, ਬਹੁਤ ਵਧੀਆ ਮੈਚ।
ਇਧਰੋਂ ਧੁੱਪ ਹੋ
gulli danda ਦਾ ਟੂਰਨਾਮੈਂਟ ਮੰਡੀ ਨਿਹਾਲ ਸਿੰਘ ਵਾਲਾ ਵਿਖੇ ਖੇਡਿਆ ਜਾ ਰਿਹਾ ਤੇ ਲਾਈਵ ਦੀ ਡਿਊਟੀ ਸਾਡਾ ਵੀਰ ਲੱਖਾ।
ਆਊਟ। ਦੋ ਗੱਭਾਂ ਆਊਟ। ਸਿਰੇ ਦਾ ਕੈਚ ਲੈਤਾ।
ਫੀਲਡਿੰਗ ਅਮਿਤ ਤੇ ਸ਼ੀਲੂ ਕਲੱਬ ਕੇ ਖੇਡ ਰਿਹਾ। ਸ਼ੀਲੂ ਸ਼ੀਲੂ ਹੋਈ ਪਈ ਆ ਤੇ ਲੱਖਾ ਕਹਿੰਦਾ ਹੁੰਦਾ ਹੱਲਾ ਗੁੱਲਾ, ਹੱਲਾ ਗੁੱਲਾ। ਇਹ ਆਮਣਿਆ ਉਹੀ ਹੱਲਾ ਗੁੱਲਾ। ਵਾਹ ਵੀ ਵਾਹ। ਇੱਕ ਪਾਸੇ ਆਉਣਾ ਸ਼ੀਲੂ। ਬਹੁਤ ਵਧੀਆ ਖੇਡ ਦਾ ਪ੍ਰਦਰਸ਼ਨ ਕਰ ਰਹੇ ਸਾਡੇ ਆਮਣੇ ਹੁਣੀ ਤੇ ਅੱਗੋਂ ਸਾਡੇ ਸੰਤੋਸ਼ ਢੰਡਾਰੀ ਦੀ ਲੁਧਿਆਣੇ ਵਾਲੇ ਦੀ ਟੀਮ ਸਾਹਮਣਾ ਕਰਦੀ ਹੋਈ।
ਗੱਪੀ ਸੰਭਾਲ ਲਾ। ਆ ਬਾਈ ਆਹ ਦੇਖ ਤੂੰ ਬਾਈ ਬੰਦਾ, ਇਹਨੂੰ ਬਾਹਲਾ ਨਾ ਉੱਤੇ ਰੱਖਣਾ, ਉਹ ਵਿੱਚ ਐਂ ਦੇਖ।
ਮਾੜਾ। ਇਹਦੀ ਮਾੜੀ ਲਾਈਟ ਵਧਾ ਦੇ।
ਲਾਈਟ ਨਹੀਂ ਇੱਥੇ, ਇਹ ਫੁੱਲ ਹੀ ਹੈਗਾ ਇਹ। ਲਾਈਟ।
ਬਾ ਕੋਈ ਆਪਣਾ ਵੀ ਨਾਮ।
ਆ ਇੱਧਰ ਉਂਗਲ ਨਾ ਹੋਵੇ।
ਬਹੁਤ ਵਧੀਆ ਪ੍ਰਦਰਸ਼ਨ।
ਲੱਗਦਾ ਬੜੀ।
ਤਾਂ ਸੰਤੋਸ਼ ਢੰਡਾਰੀ ਆ ਪਹੁੰਚ ਚੁੱਕਿਆ ਬੈਟਿੰਗ ਤੇ। ਸੰਤੋਸ਼ ਢੰਡਾਰੀ ਲੁਧਿਆਣਾ।
ਆ ਗਿਆ ਮੈਂ, ਪਾਸੇ ਹੋ ਜਾ ਕਰੋ ਪਾਸੇ।
ਆਊਟ ਵੀਰੇ।
ਆਊਟ ਲੱਗ ਗਿਆ।
ਹਿੱਲਿਆ ਹੀ ਨਹੀਂ ਹੈ।
ਲਾਈਵ ਚੈੱਕ ਕਰ, ਲਾਈਵ ਚੈੱਕ।
ਲੱਗੀ ਆ।
ਮੈਂ ਅੰਪਾਇਰਾਂ ਨੂੰ ਬੇਨਤੀ ਕਰੂੰਗਾ ਵੀ ਜੋ ਵੀ ਜੱਜਮੈਂਟ ਦੇਣੀ ਹੈ, ਬੂਟ ਚੱਕ ਕੇ ਦੇਖ ਲੈ, ਕਲੀ ਲੱਗੀ ਹੋਊਗੀ।
ਹਿੱਲਿਆ ਹੀ ਨਹੀਂ ਲੱਗੀ ਹੈ ਵੀਰੇ, ਆ ਦੇ।
ਬੂਟ ਚੱਕ ਕੇ ਦੇਖ ਲਓ।
ਲੱਗੀ ਆ ਜਾਨ।
ਠੀਕ ਹੈ ਬਾਈ, ਕੋਈ ਓਏ ਗੁੱਲੀ ਰੋਕਣ ਹੈਗੀ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਓਏ ਇੱਧਰ ਫੜਾ।
ਜਿੰਨੇ ਵੀ ਅੰਪਾਇਰ ਖੜੇ ਆ ਨਾ, ਰੱਬ ਨੂੰ ਜਾਨ ਦੇਣੀ ਆ ਕਿਸੇ ਖਿਡਾਰੀ ਨਾਲ। ਗੁੱਲੀਆਂ ਗੁੱਲੀ ਰੋਕਣੀ ਹੈ, ਕਮੇਟੀ ਦੱਸੂ ਉਹਨੇ। ਰੋਕ ਲਓ, ਰੋਕ ਲਓ, ਰੋਕ ਲਓ, ਕੋਈ ਗੱਲ ਨਹੀਂ। ਜੋ ਤੁਹਾਡੀ ਆਪਸੀ ਸਹਿਮਤੀ ਚਾਹੀਦੀ ਸਾਰੇ ਖਿਡਾਰੀਆਂ ਦੀ।
ਬਾਈ ਬਾਬੂ।
ਪਿੱਛੋਂ ਗੈਂਡੇ ਥੋੜਾ ਧਿਆਨ ਨਾਲ ਕੋਨੀ। ਘੱਲ ਕਲਾਂ ਤੇ ਭਵਾਨੀਗੜ੍ਹ ਟਾਸ ਕਰ ਲਓ, ਆ ਕੇ ਇੱਥੇ ਮੰਚ ਤੇ ਪਹੁੰਚੋ। ਇੱਕ ਖਿਡਾਰੀ ਭਵਾਨੀਗੜ੍ਹ ਦਾ ਤੇ ਇੱਕ ਆਪਣਾ ਘੱਲ ਕਲਾਂ ਦਾ। ਹਾਂ ਮਾਸੀ।
ਰਮਨੇ ਓਏ।
ਸ਼ੀਲੂ ਕਲੱਬ ਵਾਲਾ ਅਮਿਤ ਆ ਗਿਆ ਏ।
ਗੁੱਲੀਆਂ ਹੋਰ ਗੁੱਲੀ ਗੁੱਲੀ ਦਿਖਾਈਆਂ ਹੋਰ ਕਿਹਦੇ ਕੋਲ?
ਬਾਈ ਲਾਈਵ ਲੂਈਵ ਕੱਢ ਕੇ ਦੇਖ ਲਓ ਯਾਰ, ਚੱਲਦਾ ਕਿ ਸਹੀ ਨਹੀਂ।
ਸੋ ਬਹੁਤ ਵਧੀਆ ਸ਼ਾਨਦਾਰ ਪੰਜਵਾਂ ਟੂਰਨਾਮੈਂਟ ਮੰਡੀ ਨਿਹਾਲ ਸਿੰਘ ਵਾਲਾ ਵਿਖੇ ਖੇਡਿਆ ਜਾ ਰਿਹਾ ਤੇ ਪਹਿਲਾ ਮੈਚ ਸੰਤੋਸ਼ ਢੰਡਾਰੀ ਵਰਸਿਸ ਸ਼ੀਲੂ ਕਲੱਬ ਰਸੀਕੇ
ਕੀਤਾ ਵਾ ਸਬਸਕ੍ਰਾਈਬ?
ਨਿਹਾਲ ਸਿੰਘ ਵਾਲਾ ਤੇ ਦੂਸਰਾ ਮੈਚ ਭਵਾਨੀਗੜ੍ਹ ਪਟਿਆਲਾ ਵਾਸੀ ਘੱਲ ਕਲਾਂ ਮੋਗਾ। ਸੋ ਬਹੁਤ ਵਧੀਆ ਸੇਵਾਵਾਂ ਨਿਭਾ ਰਿਹਾ ਸਾਡਾ ਛੋਟਾ ਵੀਰ ਲੱਖਾ, ਜਿਸ ਨੇ ਇੱਥੋਂ ਸਿੱਧਾ ਨਿਹਾਲ ਸਿੰਘ ਵਾਲੇ ਦੀ ਧਰਤੀ ਤੋਂ ਜੋ ਅੱਜ ਮੈਚ ਦਾ ਲਾਈਵ ਆ, ਉਹ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਵਿਖਾ ਰਹੇ ਆ।
ਪਿੱਛੇ ਹੋਇਓ, ਪਿੱਛੇ ਹੋਇਓ ਬਾਈ।
ਸੋ ਤਹਿ ਦਿਲੋਂ ਧੰਨਵਾਦ ਕਰਦਾ ਸਾਡੇ ਵੀਰ ਲੱਖੇ ਦਾ।
ਸਾਰੇ ਖਿਡਾਰੀਆਂ ਨੂੰ ਬੇਨਤੀ ਆ ਹੱਥ ਜੋੜ ਕੇ ਕਿ ਡੀ ਲਾਈਨ ਛੱਡ ਕੇ ਪਾਸੇ ਹੋ ਗਏ, ਜਿਹੜਾ ਖਿਡਾਰੀ ਡਿੱਗ ਗਿਆ ਉਹਦੇ ਨੰਬਰ ਕੱਟੇ ਜਾਣੇ ਆ।
ਉਹ 20 ਵਾਲੀ ਆ, 20 ਵਾਲੀ ਆ।
ਸੋ ਸਾਰੇ ਖਿਡਾਰੀਆਂ ਨੂੰ ਫੇਰ ਬੇਨਤੀ ਕਰਦੇ ਆ ਕਿ ਡੀ ਲਾਈਨ ਨੂੰ ਜਮਾਂ ਖਾਲੀ ਕਰ ਦਿਓ। ਸ਼ੀਲੂ
ਪਾਸੇ ਕਰਦੇ ਮਾੜਾ ਜਿਹਾ। ਤੇ ਫੀਤੇ ਤੇ ਰਹਿ ਖਾ ਯਾਰ। ਤੇ ਆ ਫੀਤੇ ਤੇ ਹੀ ਆ ਮੈਂ, ਹੋਰ ਕਾਹ ਤੇ ਆ? ਫੜ ਪਹਿਲਾਂ ਤਾਂ ਦੁਕਾਨ ਤੇ।
ਬਾਈ ਆ ਸਾਰੇ ਪਾਸੇ ਹੋ ਨਿੱਕੇ ਹੋਏ। ਉਹ ਰੈੱਡ ਲੋਰ ਵਿੱਚ ਕੀ ਕਰਨ ਜਾਂਦੇ ਯਾਰ? ਉਹ ਮਨੀਸ਼ ਪੁੱਤ, ਕਿਵੇਂ ਅੰਪਾਇਰ ਲੱਗਾ ਤੂੰ ਵੀ? ਨਿੱਕੇ ਵੀਰੇ ਐ ਨੂੰ ਆ ਜਾ ਯਾਰ, ਮੈਨੂੰ ਦੀਦਾ ਹੀ ਕੌਣ ਨਹੀਂ ਯਾਰ, ਕੁਛ ਨਹੀਂ ਦੀਦਾ ਵੀਰ ਬੰਦਾ। ਜਾਂ ਇੱਧਰ ਆ ਜਾਓ ਵੀਰ ਬੰਦਾ। ਕਿੰਨੇ ਭਵਾਨੀਗੜ੍ਹ ਐਨ ਬੁਲਾ ਲਓ। ਹਾਂ ਅਮਿਤ,
ਕਾਹਤੋਂ ਗੱਭ ਖਰਾਬ ਕਰਤੀ ਗਾਂਹ ਜਾ ਕੇ?
ਅਮਿਤ ਜਦੋਂ ਆਊਟ ਦੇਣਾ ਨਾ ਤੂੰ ਵਿਸ਼ਲ ਜ਼ਰੂਰ ਮਾਰਨੀ ਆ।
ਥੋੜੀ ਆ ਉਹਨਾਂ ਦੇ।
ਹਰਮਨ ਸੱਚ
ਇੱਕ ਇੱਕ ਗੱਭ ਖੇਡੀ ਚੱਲ ਵਧੀਆ ਟੋਰ ਨਾਲ।
ਅਮਿਤ ਦੁਆਰਾ। ਹਾਂ, ਸਾਈਨ ਕਰ ਮੈਂ ਕਰਾ ਦੂੰਗਾ। ਹਾਂ, ਉੱਥੇ ਨਾ ਹਰ ਕਮਲ ਹੋਊਗਾ, ਉਹਨੂੰ ਜਿਹੜਾ ਮਨੀਸ਼ ਨਾਲ ਤੇਰੀ ਗੱਲ ਕਰਵਾ ਦੀ ਬਾਈ, ਫੇਰ ਤੇਰੇ ਨਾਲ ਹੋਊਗਾ ਤੇ ਮੈਂ ਆਪੇ ਹੀ ਨਾਲ ਜਾ ਕੇ ਤੁਹਾਡੇ ਮੇਰੀ ਗੱਲ ਕਰਾ ਦੀ ਜੇ ਨਾ ਹੋਈ ਗੱਲ, ਠੀਕ ਆ। ਸੋ ਸ਼ੀਲੂ ਕਲੱਬ ਦੁਆਰਾ ਬਹੁਤ ਵਧੀਆ ਬੈਟਿੰਗ ਕੀਤੀ ਜਾ ਰਹੀ ਆ ਤੇ ਅੰਪਾਇਰੀ ਤੇ ਸਾਡਾ ਵੀਰ ਹਰਮਨ।
ਲਓ ਵੀ ਮੁੰਡਿਓ, ਫੀਤਾ ਲੱਗ ਚੁੱਕਿਆ ਏ। ਇੱਕ ਪਾਸੇ ਸ਼ੀਲੂ ਕਲੱਬ, ਦੂਸਰੀ ਟੀਮ ਹੈਗੀ ਲੁਧਿਆਣੇ ਦੀ।
ਕਿੰਨੇ ਦੇ ਉਹ ਟਿੱਕੇ?
ਪਰ ਮੈਨੂੰ ਲੱਗਦਾ ਸਕੋਰ ਦੇ ਦੇ।
ਕਿੰਨੇ ਮੰਗਿਆ ਏ?
ਸੋ
40, ਇੱਕ ਗੱਭ 40 ਸਕੋਰ ਮੰਗੇ ਹੈਗੇ ਆ।
ਲੱਖੇ ਦੁਆਰਾ ਲਾਈਵ ਮੈਚ ਦੀ ਰਿਕਾਰਡਿੰਗ ਤੇ ਨਾਲ ਦੀ ਨਾਲ ਹੀ ਰੀਪਲੇ ਵੀ ਖਾਊਗਾ ਉਹ ਜੇ ਵੀ ਰੌਲਾ ਪਊਗਾ ਤਾਂ। ਹਾਂਜੀ, ਅਮਿਤ ਦੁਆਰਾ ਬਹੁਤ ਵਧੀਆ ਸ਼ਾਟ।
ਗੁੱਲੀ ਵੱਜੀ ਆ ਵੀਰੇ।
ਪਾਪਾ ਨਹੀਂ, ਉਹ ਜਦੋਂ ਉੱਠਣ ਲੱਗਿਆ ਉਹਨੇ ਪੈਰ ਮਾਰਤਾ
ਉਹ ਪੈਰ ਨਹੀਂ ਉਹ ਗੁੱਲੀ ਵੱਜੀ ਵੀਰੇ, ਗੁੱਲੀ ਵੱਜੀ।
ਚੈੱਕ ਕਰ ਲਾ ਬੈਕ ਕਰਕੇ।
ਬੈਕ ਕਰ ਲਾ। ਦੇਖ ਲਓ, ਦੇਖ ਲਓ।
ਜੋ ਅੰਪਾਇਰ ਫੈਸਲਾ ਦਿੰਦਾ ਉਹਨੂੰ ਮੰਨਣਯੋਗ ਹੋਵੇਗਾ।
ਇਹ ਲਾਈਵ ਆ, ਲਾਈਵ ਆ, ਡਿਸੀਜਨ ਉਧਰੋਂ ਲੈ ਲਓ, ਇਹ ਲਾਈਵ ਚੱਲੀ ਜਾਂਦਾ, ਇਹ ਤੋਂ ਬੈਕ ਨਹੀਂ ਹੋਣਾਗਾ।
ਹਰਮਨ, ਫੈਸਲਾ ਬਹੁਤ ਧਿਆਨ ਨਾਲ ਦੇਣਾ ਜੋ ਰੂਲ ਆ।
ਦੂਸਰੇ ਫੋਨ ਤੋਂ ਦੇਖ ਲਓ, ਹੁਣੀ ਦੇਖ ਲਓ ਭਾਵੇਂ, ਕੋਈ ਚੱਕਰ ਵਾਲੀ ਗੱਲ ਨਹੀਂ।
ਆ ਲਿਫਾਫਾ ਚੱਕੋਗਾ ਗਰਾਊਂਡ 'ਚੋਂ ਕੀ ਪਿਆ?
ਪੱਬਾ ਕਿਤੇ ਦਾ ਉਹ।
ਆ ਮੁੰਡੇ ਦੋ ਫੀਤੇ ਵਾਲਿਓ, ਤੁਸੀਂ ਇੱਧਰ ਆ ਜਾਓ ਯਾਰ, ਜੇ ਲੋੜ ਪਊਗੀ ਉਦੋਂ ਭੇਜਾਂਗੇ ਤੁਹਾਨੂੰ। ਉਹ ਕਾਲੀ ਸ਼ਰਟ ਵਾਲਾ ਮੁੰਡਾ ਇੱਧਰ ਆਇਓ ਬਾਹਰਲੇ ਪਾਸੇ।
ਆਊਟ ਸੀਗਾ, ਆਊਟ ਆਊਟ
ਔਰ
ਆਊਟ ਹੀ ਆ,
ਦੋ ਗੱਬ ਤੇ ਆਊਟ ਆ।
ਆਊਟ ਹੀ ਆ। ਬਸ ਮਿਸ ਜਿਹੜੀ ਮਿਸ ਗਈ ਵਿੱਚੋਂ ਆਊਟ ਹੀ ਆ, ਆਊਟ ਹੀ ਆ। ਉਹ ਨਹੀਂ ਸਹੀ।
ਓਏ ਮੇਰੀ ਗੱਲ
ਵੀਰੇ, ਦੂਜੇ ਇੱਧਰ ਨੂੰ ਆ ਜਾਓ ਯਾਰ, ਬਾਹਲਾ ਨਾ ਝਾਂਡੇ ਵਾਲਾ ਮਾਰਿਆ ਕਰੋ।
ਦੋ ਗੱਬਾਂ ਆਲੀਆਂ, ਇੱਕ ਇੱਥੋਂ ਕੱਢੀ, ਇੱਕ ਦੂਜੀ ਉੱਥੋਂ ਲਾਈ, ਦੋ ਗੱਬਾਂ ਉਹ ਨਹੀਂ ਸੀਗੀ।
ਫੈਸਲਾ ਸਹੀ ਦਿਓ ਹਰਮਨ। ਲੱਖੇ ਲੱਖੇ, ਹਰਮਨ ਦਾ ਸਾਥ ਦੇ ਨਾਲ ਅੰਪਾਇਰੀ ਚ।
ਮੈਂ ਉਹ ਖੜਦਾ।
ਕੋਮਲਾ।
ਓਏ ਆਊਟ ਆ। ਹੁਣ ਤੁਸੀਂ ਡਿਸੀਜਨ ਲਓ ਇਹ ਚੀਜ਼ ਦਾ ਕਿ ਚੰਦ ਬਾਜੇ ਜਿਵੇਂ ਇੱਕ ਵਾਰੀ ਟਰਾਈ ਰੱਖਣਾ ਸੀਗਾ, ਉਹ ਬੰਦ ਕਰੋ, ਰਹਿਣ ਹੀ ਦਿਓ ਯਾਰ। ਆਪਣੇ ਕਿਹੜਾ ਹੁੰਦੀ ਹੈਗੀ ਇਹ ਚੀਜ਼।
ਆ ਬਾਈ ਭਵਾਨੀਗੜ੍ਹ ਵਾਲਿਓ, ਆਪਣਾ ਬਾਕਸਰ ਮੋਟਰਸਾਈਕਲ ਬਾਹਰ ਪਿੱਛੇ ਕਰ ਲਓ।
ਆ ਹੁਣ ਆਊਟ ਆ ਕਿ ਨਹੀਂ ਆ? ਆਊਟ ਹੀ ਹੈਗਾ, ਆਊਟ ਆ, ਆਊਟ ਆ।
ਕੌਣ ਆਊਟ ਆ?
ਪੁੱਤਰ ਇੱਧਰ ਆਇਓ ਪਾਸੇ, ਪਾਸੇ ਆ ਜਾਓ ਮੇਰਾ ਪੁੱਤ। ਚਾਰ ਗੱਬਾਂ ਬਾਕੀ ਆ। ਘੋੜਾ ਸਾਹਿਬ ਸਾਡੇ ਵਿਚਕਾਰ ਪਹੁੰਚ ਚੁੱਕੇ ਆ।
ਓਏ ਅਨਮੋਲ, ਕਮਲ ਆ ਥੋੜੀ ਚੰਗਾ।
ਸੋ ਸਾਡਾ ਵੀ ਘੋੜਾ ਸਾਡੇ ਵਿਚਕਾਰ ਪਹੁੰਚ ਚੁੱਕਿਆ ਆਪਣੀ ਘੋੜਾ। ਬਹੁਤ ਵਧੀਆ ਪ੍ਰਦਰਸ਼ਨ ਨਿਹਾਲ ਸਿੰਘ ਵਾਲੇ ਦੀ ਧਰਤੀ ਤੇ। ਬਾਈ ਜੀ, ਪਾਸੇ ਕਰ ਲਓ ਮੋਟਰਸਾਈਕਲ। ਨਿੱਕੇ ਵੀ ਇੱਥੇ ਨਾ ਖੜੋ। ਹੈਲੋ, ਇੱਧਰ ਪਿੱਛੇ ਆ ਜਾਓ, ਪਿੱਛੇ ਆ ਜਾਓ ਵੀਰੇ। ਬਾਈ ਐ ਨੂੰ ਆ ਜਾਓ ਯਾਰ,
ਮਰਿਆ ਕਰ।
ਇੱਧਰਲੇ ਪਾਸੇ ਆ ਜਾਓ। ਇੱਧਰ ਦੀਦਾ ਨਹੀਂ, ਇੱਧਰ ਗੁੱਲੀਆਂ ਜਾਂਦੇ।
ਬਹੁਤ ਆ।
ਸੋ ਬਿਨਾਂ ਟਾਈਮ ਖਰਾਬ ਕੀਤੇ ਯਾਰ ਮੈਚਾਂ ਨੂੰ ਸਿਰੇ ਲਾਇਆ ਜਾਵੇ। ਸੋ ਮੈਂ ਬੇਨਤੀ ਕਰੂੰਗਾ ਰਾਊਕਾ ਵਾਲੇ ਘੋੜੇ ਉਹਨਾਂ ਨੂੰ ਵੀ ਕਿ ਆਪਣੀ ਟੀਮ ਆ ਜਿਹੜੀ ਉਹ ਐਂਟਰ ਕਰਵਾ ਲਓ। ਅਮਨੇ ਦੁਆਰਾ ਬਹੁਤ ਵਧੀਆ ਸ਼ਾਟ ਖੇਡਿਆ ਗਿਆ। ਅਮਨਾ ਏ ਆ ਅਮਨਾ ਕਿੰਨੇ ਜੀ? 260। ਚੱਲਦੇ ਮੈਚ ਦੇ ਵਿੱਚੋਂ ਸ਼ੀਲੂ ਕਲੱਬ ਅਮਨੇ ਦੀ ਟੀਮ ਜੇਤੂ। ਸੋ ਅਗਲਾ ਘੱਲ ਕਲਾਂ ਵਰਸੀ ਭਵਾਨੀਗੜ੍ਹ,
ਘੋੜਾ ਰਾਊਕੇ, ਘੋੜਾ ਰਾਊਕੇ।
ਭਵਾਨੀਗੜ੍ਹ ਵਰਸੀ ਘੱਲ ਕਲਾਂ, ਦੋਵੇਂ ਟੀਮਾਂ ਬਿਨਾਂ ਦੇਰੀ ਲਾਏ ਗਰਾਊਂਡ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ।
ਵਧੀਆ ਵਧੀਆ। ਹੋਰ ਓਏ ਆ ਲੈ ਲੈ ਖੋਲ ਕੇ ਨਾ ਉਹ ਚ ਪਾ ਦੇ, ਆਪਣੇ ਤੇ ਗਰੁੱਪ ਚ ਪਾ ਦੇ।
ਜਿੰਨੀਆਂ ਟੀਮਾਂ ਆਈ ਜਾਂਦੀਆਂ ਆਪਣੀ ਐਂਟਰੀ ਜ਼ਰੂਰ ਕਰਵਾਈ ਚੱਲੋ, ਐਂਟਰੀ ਕਰਵਾਉਣੀ ਯਕੀਨੀ ਆ।
ਮੈਨੂੰ ਨੌਲੇਜ ਨਹੀਂ ਬਾਈ ਬਣ
ਓਏ ਯਾਰ ਐਪ ਕੱਢ ਕੇ ਆਪਣੇ ਚੋਂ, YouTube ਤੋਂ ਕੱਢ ਕੇ ਲਿੰਕ ਸੈਂਡ ਕਰ ਦੇ।
ਤੇ ਐਂਟਰੀਆਂ ਬੰਦ ਵੀ ਕਰ ਦੇਣੀਆਂ ਹੁਣ ਅਸੀਂ ਰੀ ਐਂਟਰੀ ਵੀ ਥੋੜੀ ਦੇਰ ਚ ਖੋਲਣੀ ਆ।
ਕਰ ਹੀ ਲੈ ਨਹੀਂ।
ਚੈਨਲ ਕੱਢ ਮੇਰਾ।
ਕੀ ਹੋ ਗਿਆ ਬਾਈ? ਕਮੇਟੀ ਨੂੰ ਬੇਨਤੀ ਆ, ਪਾਣੀ ਮੰਗਾਓ ਯਾਰ ਬਾਲੂਕੀ ਵਾਲਾ।
ਹਾਂ ਹਾਂ ਹਾਂ, ਆਹੀ ਆ।
ਕਮੇਟੀ ਨੂੰ ਬੇਨਤੀ ਆ ਕਿ ਪਾਣੀ
ਇੱਕ ਮਿੰਟ
ਪਾਣੀ ਇੱਧਰ ਮੇਰੇ ਸੱਜੇ ਹੱਥ ਪਿਆ ਹੋਇਆ।
ਯਾਰ, ਇਹ ਮੈਚ ਐਂ ਪਲੇ ਹੋਊਗਾ ਯਾਰ।
ਵੀਰੇ, ਐਨੂੰ ਆ ਜਾਓ ਯਾਰ ਵੀਰੇ।
ਹੈਂ ਓਏ,
ਸਟੋਰੀ ਜੀ ਬਣ ਗਈ ਇਹ ਤਾਂ, ਵੀ ਆਪਾਂ ਸ਼ਾਰਟ ਸਟੋਰੀ ਲਾਉਂਦੇ ਹੁੰਦੇ ਆ, ਉਵੇਂ ਜਿਹੀ ਬਣੀ ਵੀ ਆ।
ਇੱਕ ਮਿੰਟ ਗੱਬੂ।
ਹੋਰ ਤਰ੍ਹਾਂ ਕਰ ਲਾ, ਕੱਟ ਕੇ ਸ਼ੁਰੂ ਤੋਂ, ਇੱਥੋਂ ਕੱਟ ਕੇ ਚਲਾ ਦੇ ਕੋਈ ਨਾ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਆ।